ਸਾਡੀਆਂ ਜ਼ਮੀਨਾਂ ਮਾਰੀਆਂ ਗਈਆਂ। ਮੈਂ ਪਠਾਨਕੋਟ ਤੋਂ ਆਇਆ ਬਾਈ, ਹਿੰਦੂ ਵੀਰਾ ਰੋਹਿਤ ਨਾਂ ਆ ਮੇਰਾ। ਮੈਂ ਜਿੱਥੇ ਰਹਿਣਾ ਨਾ ਭਾਈ, ਉੱਥੇ ਪੰਜਾਬੀ ਬੰਦੇ ਪੰਜਾਹ ਤੇ ਦੋ ਸੌ ਬੰਦਾ ਪ੍ਰਵਾਸੀ ਹੈ।
ਟੈਂਟ ਨਹੀਂ ਲਾਉਣ ਦਿੱਤਾ ਇਹਨਾਂ ਨੂੰ, ਅਫਸਰ ਦਾ ਫੋਨ ਆ ਗਿਆ।
ਤੁਸੀਂ ਲਾਓ ਟੈਂਟ, ਆ ਖੜੇ ਅਸੀਂ ਵੇਹਨੇ, ਕੌਣ ਰੋਕਦਾ ਆ ਕੇ?
ਭਾਈ ਅੰਮ੍ਰਿਤਪਾਲ ਸੰਚਾਰ ਕਰਾਉਂਦਾ ਸੀ ਤੇ ਕਹਿੰਦੇ ਪੰਜਾਬ ਦਾ ਮਾਹੌਲ ਖਰਾਬ ਕਰਤਾ। ਹੁਣ ਕਿਹਨੇ ਮਾਹੌਲ ਖਰਾਬ ਕੀਤਾ ਹੈ?
ਕੋਈ ਵੀ ਧਰਨਾ ਨਹੀਂ ਛੱਡਿਆ, ਨਾ ਮੈਂ ਕਿਸਾਨੀ ਧਰਨਾ ਛੱਡਿਆ ਵਾ। ਹਰ ਧਰਨੇ ਵਿੱਚ ਮੈਂ ਮੋਹਾਲੀ ਦੇ ਰਹਿੰਦੀ ਆ, ਮੋਹਾਲੀ ਦੇ ਵਿੱਚ ਹਮੇਸ਼ਾ ਮਤਲਬ ਕਿ ਜਾਂਦੀ ਹਾਂ।
ਉੱਚੀ ਬੋਲਿਓ ਜੀ।
ਕੌਮੀ ਇਨਸਾਫ ਮੋਰਚੇ 'ਚ ਵੀ ਮੈਂ ਜਾਂਦੀ ਹਾਂ। ਜੇ ਮੈਂ ਬੋਲੂੰਗੀ ਨਾ, ਮੈਨੂੰ ਲੱਗਦਾ ਕਿ ਮੈਨੂੰ ਚੱਕ ਕੇ ਉਹਨਾਂ ਅੰਦਰ ਵਾੜ ਦੇਣਾ।
ਤੇ ਅਸੀਂ ਕੋਈ ਲੰਗਰ ਹੀ ਨਹੀਂ ਆ ਕਿ ਸਿਰਫ ਲੰਗਰ ਵੰਡਣ ਜੋਗੇ ਹੀ ਰਹਿ ਗਏ ਆ।
ਖੱਟਿਆ ਤਾਂ ਖਾਈ ਜਾਂਦੇ ਆ, ਬੈਠੇ ਸੜਕਾਂ ਤੇ।
ਭਾਜੀ, ਜਦ ਤੱਕ ਤੁਸੀਂ ਲੰਗਰ ਦਿੰਦੇ ਰਹੋਗੇ ਨਾ ਲੰਗਰ, ਤੇ ਤੁਸੀਂ ਚੰਗੇ, ਤੇ ਜਿੱਦਣ ਤੁਸੀਂ ਆਪਣੇ ਹੱਕ ਦੀ ਆਵਾਜ਼ ਚੱਕ ਲਈ ਨਾ, ਤੇ ਉਦੋਂ ਤੁਸੀਂ ਖਾਲਿਸਤਾਨੀ ਟੈਰਰਿਸਟ, ਦੁਨੀਆ ਦਾ ਸਭ ਤੋਂ ਟੈਰਰਿਸਟ ਬੰਦੇ ਹੋ।
ਤੁਸੀਂ ਅੱਜ ਤੁਹਾਡੇ ਸੜਕਾਂ ਤੇ ਲਏ ਬੈਠੇ ਹੋ ਜਵਾਕ ਨੂੰ, ਤਾਂ ਤੁਸੀਂ ਵਿਲਕਦੇ ਹੋ। ਲੋਕਾਂ ਦੇ ਭਾਣੇ ਤਾਂ ਇਹ ਤਮਾਸ਼ਾ ਹੈ। ਹਾਂ, ਇਹ ਤਾਂ ਦੇਖੋ, ਅਸੀਂ ਵੀ ਇਹ ਗੱਲ ਦੇ ਉੱਤੇ ਤਾਂ ਬਹੁਤ ਚਿਰ ਦੇ ਰੌਲਾ ਪਾਉਂਦੇ ਭਾਈ, ਇਹ ਗੱਲਾਂ ਸਮਝ ਲਓ, ਸੋਚ ਲਓ, ਇਹ ਪੰਜਾਬ ਫੈਸਲਾ ਕਰ ਲਏ, ਅਸੀਂ ਨੁਕਸਾਨ ਖਾਵਾਂਗੇ ਵੱਡੇ। ਉਹ ਨੁਕਸਾਨ ਆਪਾਂ ਖਾਣ ਲੱਗ ਗਏ, ਹੁਣ ਤੁਸੀਂ ਫੈਸਲਾ ਕਰ ਲਓ। ਦੇਖੋ, ਅਸੀਂ ਤੁਹਾਡੇ ਨਾਲ ਹੈ, ਮਗਰ ਵੀ ਨਹੀਂ, ਤੁਹਾਡੇ ਨਾਲ ਆ। ਤੁਸੀਂ ਜੋ ਵੀ ਕਰਨਾ ਹੈ, ਪਹਿਲ ਦੇ ਆਧਾਰ ਤੇ ਕਮੇਟੀ ਜਿਹੜੀ ਬਣਾਉਣੀ ਆ, ਪਿੰਡ ਦੀ ਬਣਾਉਣੀ ਆ, ਕੋਈ ਬਾਹਰਲੇ ਸੰਗਤ ਚੋਂ ਬੰਦੇ ਲੈਣੇ ਆ, ਜਥੇਬੰਦੀਆਂ ਚੋਂ ਲੈਣੇ ਆ, ਉਹ ਤੁਸੀਂ ਫੈਸਲਾ ਅਸੀਂ ਤੁਹਾਡੇ ਨਾਲ ਹਰ ਅਖੀਰਲੇ ਦਮ ਤੱਕ, ਜੋ ਜਿੱਥੋਂ ਤੱਕ ਇਹ ਲੜਾਈ ਜਾਊਗੀ, ਲੜਾਂਗੇ।
ਇਹ ਤੁਸੀਂ ਫੈਸਲਾ ਕਰੋ। ਅਸੀਂ ਤੁਹਾਡੇ ਨਾਲ ਆ ਬਸ। ਅਸੀਂ ਤੁਹਾਨੂੰ ਸਲਾਹ ਦੇ ਸਕਦੇ ਹਾਂ ਕਿ ਤੁਸੀਂ ਕਾਤਲਾਂ ਦੇ ਫੜੇ ਜਾਣ ਨਾਲ ਆਪਦੀ ਨੌਕਰੀ ਵੀ ਜੋੜੋ, ਕੰਪਨਸੇਸ਼ਨ ਵੀ ਜੋੜੋ, ਤਾਂ ਜੇ ਪਰਿਵਾਰ ਦਾ ਇੱਕ ਫਾਇਦਾ ਹੋ ਸਕੇ। ਅੱਗੇ ਤੁਸੀਂ ਜੋ ਫੈਸਲਾ ਲਓਗੇ ਜਿਸ ਵੀ ਗੱਲ ਤੇ, ਅਸੀਂ ਤੁਹਾਡੇ ਨਾਲ ਹਾਂ। ਬਸ ਇੰਨਾ- ਸਾਡੇ ਵੱਲੋਂ ਕੋਈ ਗੱਲ ਨਹੀਂ, ਅਸੀਂ ਤੁਹਾਡੇ ਪਿੱਛੇ ਹਾਂ, ਅਸੀਂ ਤੁਹਾਡੇ ਨਾਲ ਹਾਂ। ਬਸ ਇਹਨੂੰ ਤੁਸੀਂ ਕਰਿਓ ਜੇ, ਅਸੀਂ ਤੁਹਾਡੇ ਵੱਲ ਵੇਖਾਂਗੇ। ਜੋ ਤੁਸੀਂ ਕਹੋਗੇ ਬਹਿ ਜਾਓ, ਅਸੀਂ ਬਹਿ ਗਏ। ਤੁਸੀਂ ਕਹੋਗੇ ਜੀ ਹੋ ਗਿਆ ਸਾਡਾ, ਮਿਲ ਗਿਆ, ਅਸੀਂ ਉਦੋਂ ਆਰਾਮ ਨਾਲ ਹੱਥ ਜੋੜ ਕੇ ਨਿਕਲ ਜਾਣਾ। ਇਹ ਸਾਡੇ ਵੱਲੋਂ ਤੁਹਾਨੂੰ ਗੁਜ਼ਾਰਿਸ਼ ਹੈ। ਹੋਰ ਕੁਝ ਕਹਿਣਾ ਤਾਂ ਦੱਸ- ਤੁਸੀਂ ਕਹਿਣਾ ਕੁਝ?
ਸਾਡੇ ਸਾਹਮਣੇ ਹੀ ਆ, ਮੀਡੀਆ ਦੇ ਸਾਹਮਣੇ ਵੀ ਫੜ ਲਏ ਅਸੀਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਲੱਗੇ ਫਿਰ ਆਪਾਂ।
ਠੀਕ ਹੈ, ਤੁਸੀਂ ਆਦਾ ਰਾਇ ਕਰਕੇ
ਆਰਾਮ ਨਾਲ ਜੋ ਤੁਸੀਂ ਕਰੋਗੇ, ਅਸੀਂ ਇੱਥੇ ਹਾਂ।
ਦੱਸ ਦਿਓ।
ਬਾਈ ਦਾ ਨੰਬਰ ਲੈ ਲਓ। ਬਾਈ ਦਾ ਨੰਬਰ ਹੈ ਨਹੀਂ, ਅਸੀਂ
ਨਹੀਂ, ਇੱਥੇ ਆ ਅਸੀਂ।
ਅਸੀਂ ਕਿਤੇ ਨਹੀਂ ਚੱਲੇ, ਅਸੀਂ ਰਾਤ ਵੀ ਇੱਥੇ ਹੀ ਸੀਗੇ, ਹੁਣ ਵੀ ਅਸੀਂ ਆ ਯੂਨੀਵਰਸਿਟੀ ਜਾ ਕੇ ਫਿਰ ਇੱਥੇ ਹੀ ਆ ਜਾਣਾ। ਅਸੀਂ ਇੱਥੇ ਹੀ ਸੀਗੇ, ਬੇਫਿਕਰ ਰਹੋ, ਅਸੀਂ ਤੁਹਾਡੇ ਨਾਲ ਹੈ। ਜਦੋਂ ਤੱਕ ਤੁਸੀਂ ਨਹੀਂ ਕਹੋਗੇ ਹੋ ਗਿਆ ਸਾਡਾ, ਅਸੀਂ ਤੁਹਾਡੇ ਨਾਲ ਹੈ। ਸਾਡਾ ਮਕਸਦ ਹੀ ਹੈ ਕਿ ਤੁਹਾਨੂੰ ਇਨਸਾਫ ਮਿਲੇ ਬਸ, ਹੋਰ ਕੋਈ ਸਾਡਾ ਇਹਦੇ 'ਚ ਕੁਝ ਨਹੀਂ ਗਾ।
ਫਸਟ ਤੁਸੀਂ, ਅਸੀਂ ਸੈਕੰਡਰੀ ਆ ਜੀ, ਅਸੀਂ ਤੁਹਾਡੇ ਪਿੱਛੇ ਆ, ਜੋ ਤੁਸੀਂ ਕਹੋਗੇ ਅਸੀਂ ਉੱਤੇ ਫੁੱਲ ਚੜਾ ਦਾਂਗੇ।
ਬਸ, ਜੋ ਤੁਸੀਂ ਆਪਦੇ ਪੂਰੇ ਸਮਾਜ ਨਾਲ ਮਿਲ ਕੇ, ਪਿੰਡ ਨਾਲ ਮਿਲ ਕੇ ਜੋ ਫੈਸਲਾ ਕਰੋਗੇ, ਅਸੀਂ ਤੁਹਾਡੇ ਨਾਲ।
ਪਰ ਅਸੀਂ ਵਾਰ-ਵਾਰ ਬੇਨਤੀ ਕਰਦੇ ਹਾਂ, ਇਹ ਇਸ ਤਰ੍ਹਾਂ ਦਾ ਫੈਸਲਾ ਹੋਵੇ ਵੀ ਗਾਹਾਂ ਨੂੰ ਗੱਲ ਰੁਕੇ।
ਆ ਹੁਣੇ ਜੇ ਨਾ ਇੱਕ ਜਗਤਪੁਰੇ ਪਿੰਡ ਹੋਇਆ ਸੀ, ਉੱਥੇ ਪੰਚਾਇਤ ਦਾ ਰੌਲਾ ਸੀ। ਅਸੀਂ ਉਹਨਾਂ ਨੂੰ ਇੱਕੋ ਗੱਲ ਕਹੀ ਸੀ, ਕਿ ਹੈਗੇ ਅਸੀਂ ਤੁਹਾਡੇ ਨਾਲ ਹੈ, ਪਰ ਫੈਸਲਾ ਤੁਸੀਂ ਪੰਜਾਬ ਤੇ ਮੋਹਾਲੀ ਵੱਲ ਵੇਖ।
ਬੇਬੇ ਕੀ ਕਹਿੰਦੀ?
ਇੱਥੇ ਸਾਹਮਣੇ ਕਰੋ ਪੰਜਾਬ ਦੇ ਵੀ ਹਾਂ ਅਸੀਂ
ਆ ਆਹੀ
ਸਾਰਾ ਬਚਾਉਣਾ ਨਹੀਂ ਜੀ, ਸਾਡੇ ਕੱਲ ਨੂੰ ਸਾਰੇ ਪੁੱਤਾਂ ਨੂੰ ਮਾਰ ਦਿੰਦੇ ਜੀ।
ਲੈ ਕੇ ਖੜੇ ਕਰਦੇ ਕਿਹਨੂੰ ਕਿਹਨੂੰ ਤੁਸੀਂ ਨੌਕਰੀ ਦਵਾਓਗੇ?
ਚਾਰ ਬੰਦੇ ਨਹੀਂ, ਸਾਡੇ ਪਿੰਡ ਦੇ ਚਾਰ, ਚੌਥਾ ਬੰਦਾ ਇਹ ਆ।
ਚੌਥਾ ਬੰਦਾ ਹੈ ਜੀ,
ਇਹ ਚੌਥਾ ਮੁੰਡਾ ਹੀ, ਪਹਿਲਾਂ ਦੋ ਕਤਲ ਹੋ ਚੁੱਕੇ ਜੀ।
ਆਹ ਗੱਲ ਹੈ। ਬਸ ਅਸੀਂ ਆਣੇ ਆ, ਜਦੋਂ ਤੁਸੀਂ ਫੈਸਲਾ ਕਰੋ ਨਾ,
ਤੁਸੀਂ ਉਡੀਕੋ, ਹੋਰ ਜਦੋਂ ਮਰਨਗੇ ਉਦੋਂ ਉੱਠੋ, ਇਹਦਾ ਉੱਠਣਾ ਹੀ ਪੈਣਾ।
ਨਹੀਂ ਅਸੀਂ ਆਣੇ ਤੁਸੀਂ ਜੋ ਫੈਸਲਾ ਕਰੋ ਇਹਨਾਂ ਦੀਆਂ ਗੱਲਾਂ ਵੀ ਧਿਆਨ 'ਚ ਰੱਖਿਓ ਜੀ, ਉਹਦੇ ਹਿਸਾਬ ਨਾਲ ਕਰਿਓ ਜੇ, ਤਾਂ ਜੋ ਆਪਣਾ ਅੱਗੇ ਤੋਂ ਇਹ ਗੱਲ ਨਾ ਹੋਵੇ ਬਸ।
ਪਤਾ ਕਿਆ ਜੀ, ਹੁਣ ਇਹ ਬੋਲ ਰਹੇ ਹੈ, ਇਹ ਬੋਲ ਰਹੇ ਹੈ, ਰਾਤ ਨੂੰ ਦੇਖੋ ਕੋਈ ਨਹੀਂ ਹੋਣੇਗਾ ਜੀ।
ਇਹਨਾਂ ਨੂੰ ਬੋਲੋ ਬੋਲੋ ਬੋਲੋ, ਕਹੋ ਇਹਨਾਂ ਨੂੰ।
ਸੁਬਹ ਨੂੰ ਕੋਈ ਹੋਣੇਗਾ।
ਦੱਸੋ। ਆ ਭੈਣ ਜੀ, ਆਹ ਗੱਲ ਸੁਣਿਓ ਜੇ ਜ਼ਰਾ, ਆਹ ਗੱਲ ਸੁਣਿਓ ਜੇ, ਤੁਸੀਂ ਦੱਸ ਦਿਓ।
ਹਾਂਜੀ ਬੋਲੋ ਜੀ।
ਹੁਣ ਦੇਖੋ ਸਾਰੇ ਬੋਲ ਰਹੇ ਹੈ, ਰਾਤ ਨੂੰ ਸਵੇਰੇ ਕੋਈ ਨਹੀਂ ਹੋਣੇਗਾ ਉਰੇ।
ਹਾਂਜੀ ਹਾਂ
ਹੋਗਾ ਕੋਈ? ਦੱਸੋ ਮੈਨੂੰ ਪਹਿਲਾਂ।
ਹੋਣਗੇ ਹੋਣਗੇ, ਇਹੋ ਜਿਹੀ ਗੱਲ ਨਹੀਂ।
ਹੋਣਗੇ ਸਾਰੇ, ਨਾਲ ਹੀ ਨਾਲ ਹੀ ਖੜੇ, ਰਾਤ ਵੀ ਖੜੇ ਤੇ
ਹੁਣ ਤੁਸੀਂ ਹੋਇਓ ਜੇ, ਜਿਵੇਂ ਤੁਸੀਂ ਬੋਲੇ ਹੋ ਨਾ ਇਹਨਾਂ ਦੇ, ਅਸੀਂ ਰਾਤ ਇੱਥੇ ਸੀਗੇ, ਅਸੀਂ ਇੱਥੇ ਰਾਤ ਸੀਗੇ, ਅਸੀਂ ਆਣੇ ਆ ਇਹਨਾਂ ਦੇ ਨਾਲ ਬੈਠੋ।
ਇਹਨਾਂ ਕੁੜੀਆਂ ਨਾਲ ਬੈਠੋ, ਇਹਨਾਂ ਨਾਲ
ਆ ਬੀਬੀਆਂ ਸਾਰੀਆਂ ਪਿੰਡ ਦੀਆਂ
ਸਰ ਜੀ ਮੈਂ ਕਿਤੇ ਹੋਰ ਜਾ ਰਹੀ ਸੀਗੀ,
ਆ ਉਧਰ ਵਿਖਾ ਭੈਣ ਜੀ ਦਾ ਲਿਓ
ਬੈਠੀਆਂ ਖੜੀਆਂ ਨੇ।
ਮੈਂ ਕਿਤੇ ਹੋਰ ਜਾ ਰਹੀ ਸੀਗੀ, ਪਰ ਜਦੋਂ ਮੈਨੂੰ ਪਤਾ ਲੱਗਿਆ ਨਾ ਕਿ ਇੱਥੇ ਧਰਨਾ ਲੱਗਿਆ, ਮੈਂ ਕੋਈ ਵੀ ਧਰਨਾ ਨਹੀਂ ਛੱਡਿਆ।
ਜੇ।
ਨਾ ਮੈਂ ਕਿਸਾਨੀ ਧਰਨਾ ਛੱਡਿਆ ਵਾ, ਹਰ ਧਰਨੇ ਵਿੱਚ ਮੈਂ ਮੋਹਾਲੀ ਦੇ ਰਹਿੰਦੀ ਹਾਂ, ਮੋਹਾਲੀ ਦੇ ਵਿੱਚ ਹਮੇਸ਼ਾ ਮਤਲਬ ਕਿ ਜਾਂਦੀ ਹਾਂ, ਕੌਮੀ ਇਨਸਾਫ ਮੋਰਚੇ 'ਚ ਵੀ ਮੈਂ ਜਾਂਦੀ ਹਾਂ।
ਉੱਚੀ ਬੋਲਿਓ ਜੀ।
ਜੇ ਮੈਂ ਬੋਲੂੰਗੀ ਨਾ, ਮੈਨੂੰ ਲੱਗਦਾ ਕਿ ਮੈਨੂੰ ਚੱਕ ਕੇ ਉਹਨਾਂ ਅੰਦਰ ਵਾੜ ਦੇਣਾ।
ਚਲ ਭੈਣੇ, ਐ ਤਾਂ ਕਿਹਨੂੰ ਕਿਹਨੂੰ ਕੁੱਟਣਗੇ ਉਹ।
ਤੈਂ ਤੁਹਾਨੂੰ ਆਏ ਐ ਅੰਦਰ ਨਹੀਂ ਅਸੀਂ ਜਾਣ ਦਿੰਦੇ, ਅਸੀਂ ਵੀ ਬੈਠੇ ਆ।
ਪਰ ਅਸੀਂ ਇਹ ਚਾਹੁੰਦੇ ਵੀ ਕਾਤਲ ਸ਼ਰੇਆਮ ਲੈ ਕੇ ਆਓ, ਪੂਰੀ ਦੁਨੀਆ ਨੂੰ ਪਤਾ ਲੱਗੇ ਵੀ ਹਾਂ ਇੱਥੇ ਮੋਹਾਲੀ 'ਚ ਕਤਲ ਹੋਇਆ ਵਾ ਤੇ ਆਹ ਉਹਦੇ ਕਾਤਲ ਆ, ਉਹਨਾਂ ਨੂੰ ਸਜ਼ਾ ਦਿੱਤੀ ਨੇ। ਨੌਕਰੀਆਂ ਦਾ ਕੀ ਆ?
ਬਸ ਠੀਕ, ਬਸ ਠੀਕ।
ਅੱਜ ਕਿਹਨੂੰ ਕਿਹਨੂੰ ਨੌਕਰੀ ਤੁਸੀਂ ਦਵੋਗੇ? ਆ ਕੱਲ ਨੂੰ ਮੇਰਾ ਖੜਾ ਇਹਨੂੰ ਮਾਰ ਦੇਣਗੇ, ਅਸੀਂ ਤਾਂ ਸੇਫ ਹੀ ਨਹੀਂ ਹੈਗੇ।
ਆ ਜਿੰਨੀਆਂ ਬੀਬੀਆਂ ਇੱਥੇ ਖੜੀਆਂ ਬੈਠੀਆਂ ਨੇ, ਤੁਹਾਨੂੰ ਬੇਨਤੀ ਕਰਦੇ ਆ ਵੀ ਤੁਸੀਂ ਹੁਣ ਆਪਦੇ ਕੋਈ ਬਿਸਤਰੇ ਵਗੈਰਾ ਕੋਈ ਲੈ ਕੇ ਤੇ ਇੱਥੇ ਆ ਜਾਓ,
ਇਹਨਾਂ ਕੁੜੀਆਂ ਦੇ ਨਾਲ ਰਹੋ।
ਨਹੀਂ ਹਟਣਾ ਨਹੀਂ।
ਆ ਜਾਓ ਇੱਥੇ। ਇੱਥੇ ਤੁਸੀਂ ਆ ਕੇ ਪਰਿਵਾਰ ਦੀ ਮਦਦ ਤੇ ਬੈਠੋ।
ਸਾਡੀ ਤੁਹਾਨੂੰ ਸਾਰਿਆਂ ਨੂੰ ਇਹ ਅਪੀਲ ਹੈ, ਜਿੰਨੇ ਜਣੇ ਹੈਗੇ ਹੋ ਵੀਰ ਬਣ ਕੇ ਇਹਨਾਂ ਦੋ ਭਰਾਵਾਂ ਦਾ ਤੇ ਇਹਨਾਂ ਭੈਣਾਂ ਦਾ ਸਾਥ ਦਿਓ ਬਸ।
ਕੱਲ ਵੀ ਉਹ ਕਹਿ ਰਹੇ ਨੇ ਕਿ ਇੱਥੇ ਗੱਡੀ ਆਈ, ਕੋਈ ਟਰੱਕ ਆਇਆ, ਬੜੀ ਜ਼ਬਰਦਸਤ ਜ਼ੋਰਦਾਰ ਜ਼ੋਰਦਾਰ ਤਰੀਕੇ ਨਾਲ ਡੇਢ ਵਜੇ ਆਇਆ।
ਅਸੀਂ ਉਰੀ ਪਏ ਸੀ,
ਇਹਦਾ ਮਤਲਬ ਸਾਨੂੰ ਵੀ ਕੋਈ ਮਾਰ ਜੂਗਾ ਤਾਂ ਕੌਣ ਬਸ ਧਰਨੇ ਲਾ ਕੇ ਬਹਿ ਜਾਓ।
ਤੁਹਾਨੂੰ ਦੱਸਦੇ ਆ ਉਹ ਟਰੱਕ ਕੀ ਹੋਇਆ, ਉੱਥੋਂ ਇਹਨਾਂ ਨੇ ਚੱਕ ਲਿਆ ਸੀਗਾ ਬੈਰੀਕੇਟ, ਅਸੀਂ ਜਾ ਕੇ ਰੋਕਿਆ, ਉਦੋਂ ਤੱਕ ਇੱਥੇ ਜੋ ਬੀਬੀਆਂ ਪਈਆਂ ਸੀ ਉੱਤੇ ਚੜ ਜਾਣਾ ਸੀ।
ਹਾਂਜੀ
ਫਿਰ ਅਸੀਂ ਉਹ ਪੁਲਿਸ ਵਾਲਿਆਂ ਨੂੰ ਪੁੱਛਿਆ, ਜਿਹੜੇ ਪੁਲਿਸ ਵਾਲੇ ਨੂੰ ਪੁੱਛਿਆ ਜਾ ਕੇ, ਜਿਹੜਾ ਇਹਨਾਂ ਦਾ ਵੱਡਾ ਆਫੀਸਰ ਸੀ ਉਹ ਸ਼ਰਾਬ ਦਾ ਡੱਕਿਆ ਹੋਇਆ ਸੀ।
ਜਾਵੇ।
ਤੇ ਦੇਖ ਲਓ
ਫਿਰ ਅਸੀਂ ਖੜ ਕੇ ਆਪ ਲਾਏ ਸਾਰੇ ਥਾਵਾਂ ਤੇ ਬੈਰੀਕੇਟ।
ਤੌਰ ਤੇ ਆਪਾਂ ਸਾਰੇ
ਹੈਂ,
ਪੁਲਿਸ ਤੋਂ ਇਨਸਾਫ ਦੀ ਮੰਗ ਕਿਵੇਂ ਕਰ ਸਕਦੇ ਆ?
ਆਹੀ ਤਾਂ ਗੱਲ ਹੈ ਭੈਣ ਜੀ, ਤਾਂ ਹੀ ਤਾਂ ਅਸੀਂ ਆਣੇ ਆ,
ਤੁਸੀਂ ਤੁਸੀਂ ਮੇਰੀ ਇੱਕ ਹੋਰ ਬੇਨਤੀ ਸੁਣੋ, ਇੱਕ ਮਿੰਟ ਇੱਕ ਮਿੰਟ, ਮੇਰੀ ਹੋਰ ਬੇਨਤੀ ਸੁਣ ਲਓ।
ਆਹੀ ਤਾਂ ਅਸੀਂ ਆਣੇ।
ਸਿੱਧੀ ਗੱਲ ਇਹ ਆ, ਜੇ ਇਹਨਾਂ ਨੇ ਝੱਕ ਲਿਆ ਨਾ ਤੇ ਬਾਈ ਇੱਥੇ ਕੁਛ ਨਹੀਂ ਹੋਣਾ।
ਤੁਹਾਡੇ
ਸਾਡੀਆਂ ਜ਼ਮੀਨਾਂ ਮਾਰੀਆਂ ਗਈਆਂ। ਅਸੀਂ ਬੜੇ ਕਹਿੰਦੇ ਆ ਕਿ ਆ ਜੀ ਜਿਹੜੀ ਸਿੰਘ ਕੌਮ ਹੈ ਸ਼ੇਰਾਂ ਦੀ ਆ। ਮੈਨੂੰ ਤਾਂ ਆਪਣੇ ਆਪ ਤੇ ਹੁੰਦਾ, ਮੈਂ ਪਠਾਨਕੋਟ ਤੋਂ ਆਇਆ ਬਾਈ, ਹਿੰਦੂ ਵੀਰ ਆ, ਰੋਹਿਤ ਨਾਂ ਆ ਮੇਰਾ। ਮੈਂ ਜਿੱਥੇ ਰਹਿੰਦਾ ਨਾ ਭਾਈ, ਉੱਥੇ ਪੰਜਾਬੀ ਬੰਦੇ ਪੰਜਾਹ ਤੇ ਦੋ ਸੌ ਬੰਦਾ ਪ੍ਰਵਾਸੀ ਹੈ।
ਬਾਈ, ਇੱਕ ਗੱਲ ਹੋਰ ਇੱਕ ਕਲੀਅਰ ਕਰਿਓ ਬਾਈ, ਇਹ ਮੁੱਦਾ ਇਹ ਮੁੱਦਾ ਸਿੱਖਾਂ ਤੇ ਹਿੰਦੂਆਂ ਦਾ ਹੈ ਜਾਂ ਇਹ ਪੰਜਾਬੀਆਂ ਦਾ ਹੈ?
ਮੈਂ ਇੱਕ ਬੰਦੇ ਭਾਜੀ ਮੈਨੂੰ ਇੱਕ ਨਹੀਂ, ਨਾ ਨਾ ਨਾ, ਇਹ ਪੰਜਾਬੀ ਦਾ, ਪੰਜਾਬੀਆਂ ਦਾ ਮੁੱਦਾ ਬਾਈ, ਇਹ ਪੰਜਾਬੀਆਂ ਦਾ। ਆਹੀ ਆਹੀ ਸਤਿਕਾਰ ਕਰਦੇ ਹਾਂ, ਅਸੀਂ ਕੋਈ ਲੰਗਰ ਹੀ ਨਹੀਂ ਹੈ ਕਿ ਸਿਰਫ ਲੰਗਰ ਵੰਡਣ ਜੋਗੀ ਰਹਿ ਗਏ ਆ। ਜਦੋਂ ਅਸੀਂ ਹੱਕ ਮੰਗਦੇ ਆ ਤੇ ਅਸੀਂ ਖਾਲਿਸਤਾਨੀ। ਭਾਈ ਅੰਮ੍ਰਿਤਪਾਲ ਸੰਚਾਰ ਕਰਾਉਂਦਾ ਸੀ ਤੇ ਕਹਿੰਦੇ ਪੰਜਾਬ ਦਾ ਮਾਹੌਲ ਖਰਾਬ ਕਰਤਾ। ਹੁਣ ਕਿਹਨੇ ਮਾਹੌਲ ਖਰਾਬ ਕੀਤਾ ਹੈ?
ਤੁਸੀਂ ਨਾ ਇੱਕ ਹੋਰ ਸੁਣੋ ਸਾਰੇ,
ਹਾਂ, ਹੁਣ ਤੇ ਕਿਸੇ ਨੇ ਬੋਲਣਾ ਨਹੀਂ।
ਬਹੁਤ ਸਹੀ ਗੱਲ।
ਇੱਥੋਂ ਸਾਰਾ ਹੀ ਦੋ ਸੌ ਮੀਟਰ ਪੰਜ ਸੌ ਮੀਟਰ ਤੇ ਇੱਥੇ ਆ ਠੇਕਾ ਤੇ ਉੱਥੇ ਮੱਛੀਆਂ ਮੱਛੀਆਂ ਸੜਕ ਤੇ ਰੱਖੀ ਬੈਠੇ ਆ। ਪੰਜ ਚਾਰ ਸੌ ਬੰਦਾ ਦਾ ਸੜਕ ਤੇ ਖੜਾ ਸ਼ਰਾਬ ਹੀ ਪੀ ਜਾਂਦਾ। ਤੁਸੀਂ ਉੱਥੋਂ ਦੀ ਸਾਡੀਆਂ ਕੋਈ ਕੁੜੀਆਂ ਬੁੜੀਆਂ ਲੰਘ ਸਕਦੀਆਂ ਉੱਥੋਂ ਦੀ?
ਕਦੇ ਨਹੀਂ ਲੰਘ ਸਕਦਾ ਜੀ।
ਆ ਸਾਰਾ ਮੋਹਾਲੀ ਡਰ ਦੇ ਮਾਹੌਲ 'ਚ ਜਾਂਦਾ ਇੱਥੇ, ਤੇ ਇੱਥੇ ਕੋਈ ਪੁਲਿਸ ਦਾ, ਕੋਈ ਪੀਸੀਆਰ ਦਾ, ਕੋਈ ਮੋਟਰਸਾਈਕਲ, ਕੋਈ ਗੱਡੀ ਕੱਖ ਨਹੀਂ ਜਾਂਦਾ ਉੱਥੇ।
ਸਰ ਜੀ, ਦੋ ਹਜ਼ਾਰ ਬਾਈ ਦੇ ਵਿੱਚ ਪੂਰੀ ਪੁਲਿਸ ਘੁੰਮਦੀ ਸੀਗੀ ਇੱਥੇ ਮੋਹਾਲੀ ਦੇ ਵਿੱਚ। ਅੱਜ ਮੈਂ ਥ੍ਰੀ ਬੀ ਟੂ ਦੇ ਵਿੱਚ ਜਾਂਦੀ ਹਾਂ, ਸੱਤ ਫੇਸ ਜਾਂਦੀ ਹਾਂ, ਮੈਨੂੰ ਪੁਲਿਸ ਦੀ ਕੋਈ ਗੱਡੀ ਨਹੀਂ ਦਿਖਦੀ ਹੈ। ਪਹਿਲਾਂ ਮੈਂ ਦੋ ਹਜ਼ਾਰ ਬਾਈ ਦੇ ਵਿੱਚ ਪੁਲਿਸ ਨੂੰ ਕਾਲ ਕਰਦੀ ਸੀ, ਨਾਲ ਦੀ ਨਾਲ ਐਟ ਏ ਟਾਈਮ ਪੁਲਿਸ ਆਉਂਦੀ ਸੀ। ਹੁਣ ਤਾਂ ਪੁਲਿਸ ਦਾ ਡਰ ਵੀ ਹੈ ਨਹੀਂ।
ਹਾਂਜੀ
ਬੜੇ ਪਾਲੀ ਸਾਡਾ ਠੇਕੇ ਲਾ ਇੰਨਾ ਵੜ ਰਿਹਾ ਉੱਥੇ ਨੂੰ, ਇੰਨੀਆਂ ਕੁੜੀਆਂ ਤੀਆਂ ਨਗਰੀਆਂ ਬੇਸਾਬ, ਉੱਥੇ ਮੱਛੀ ਵੜ ਰਹੀ ਹੈ, ਉੱਥੇ ਦਾਰੂ ਚੱਲ ਰਹੀ ਹੈ ਠੇਕੇ ਵੀ ਦੀ ਸਾਈਡ ਹੋ ਜਾਏਗਾ। ਹੁਣ ਵੀ ਦੇਰ ਕਰਨੀ ਹੁੰਦੇ ਬੈਠੇ ਬੈਠੇ ਹੋਣਗੇ ਇੰਨੇ ਬੈਠੇ ਮੱਛੀ ਵਾਲੇ ਬੇਸਾਬ।
ਮੰਡੀ ਭਈਆਂ ਦੀ ਲੱਗ ਰਹੀ ਹੈ ਪੂਰੇ ਭਈਏ
ਲਓ ਵੀਰੇ, ਚਲੋ ਕਰ ਦੋ ਯਾਰ।
ਤੁਸੀਂ ਆਪਦਾ ਪਰਿਵਾਰ ਰਾਇ ਕਰ ਲਓ, ਸਾਨੂੰ ਦੱਸ ਦਿਓ, ਅਸੀਂ ਹਰ ਪੱਖ ਤੋਂ ਤੁਹਾਡੇ ਨਾਲ ਆ।
ਅਸੀਂ ਤੁਹਾਡੇ ਨਾਲ ਹੈ, ਅਸੀਂ ਤੁਹਾਡੀ ਸੇਵਾ 'ਚ ਹੈ, ਜਿਵੇਂ ਕਹੋਗੇ ਅਸੀਂ ਨਾਲ।
ਅਸੀਂ ਇਹ ਜੇ ਤੁਸੀਂ ਅੜੇ ਹੋ, ਖੜੇ ਹੋ, ਸਰਕਾਰ ਨਹੀਂ ਮੰਨਦੀ।
ਸਾਡਾ ਕੋਈ ਪੰਜਾਬੀ ਰੇੜੀ ਲਾ ਲੂਗਾ ਨਾ ਜੀ, ਪਹੁੰਚੇ ਨਹੀਂ ਹੈ।
ਇੱਕ ਹੋਰ ਆ ਥਲੀ, ਇੱਕ ਹੋਰ ਸੁਣ ਲਓ ਜੀ, ਆਪ ਤੁਹਾਡੇ ਐਮਐਲਏ ਆਏ ਸੀ, ਇਹ ਕੀ ਬੋਲ ਕੇ ਗਏ ਇੱਥੇ?
ਹਾਂਜੀ,
ਆ ਆਏ ਸੀ ਕੁਲਵੰਤ ਸਿੰਘ ਹੋਰਾਂ ਨੇ ਕੁਝ ਕੀਤੀ ਗੱਲ ਕੋਈ?
ਅੱਛਾ ਬਸ
ਨਾਲ ਗੱਲ ਕੀਤੀ ਆਏ ਸੀ ਐਮਐਲਏ ਸਾਹਿਬ ਜੀ ਆਏ ਤੇ ਐਸਐਸਪੀ ਸਾਹਿਬ ਜੀ ਆਏ ਸੀ।
ਹਾਂ ਹਾਂ, ਕੋਈ ਬੋਲਿਆ ਕੁਛ ਇਹਨਾਂ ਨੇ?
ਉਹਨਾਂ ਨੇ ਇਹੀ ਬੋਲਿਆ ਜੀ, ਸ਼ਾਮ ਤੱਕ ਕਾਰਵਾਈ ਚੱਲਦੀ ਪਈ, ਸ਼ਾਮ ਤੱਕ ਹੱਲ ਹੋ ਜਾਏਗਾ ਜੀ।
ਅੱਜ ਸ਼ਾਮ ਤੱਕ ਇਹ ਦਿਨੇ ਸੁਬਾਹ ਆਏ ਸੀ।
ਕਦੋਂ ਕੁ ਆਏ ਸੀ?
ਗਿਆਰਾਂ ਕੁ ਵਜੇ ਆਇਆ ਜੀ।
ਦਸ ਗਿਆਰਾਂ ਵਜੇ
ਤੇ ਜੇ ਨਾ ਹੁਣ ਜਿਵੇਂ ਰਾਤ ਹੋ ਹੀ ਗਈ ਹੈ ਤੇ ਉਹਨਾਂ ਨੇ ਕੋਈ ਦੱਸਿਆ ਲਈ ਵੀ ਜੇ ਨਾ ਹੋਈ ਤਾਂ ਸਾਨੂੰ ਇੱਥੇ ਪੁੱਛ ਲਿਓ ਜੇ।
ਹਾਂ, ਉਹਨੇ ਸਹੀ ਉਹਨਾਂ ਦੇ ਪੀਏ ਬੈਠੇ ਸਭ ਬੈਠੇ ਪੀਏ ਵੀ ਆ ਸਕਦਾ ਵੀ ਹਾਂ ਦੱਸੋ ਵੀ ਹਾਂ ਜੋ ਹੱਲ ਹੋਇਆ ਵੀ ਉਹ ਨਹੀਂ ਹੱਲ ਹੋਇਆ ਹੱਲ।
ਆ ਤੁਸੀਂ ਥਲੀ ਆ ਤੁਹਾਡੇ ਮੀਡੀਆ ਨੂੰ ਅਸੀਂ ਦੱਸਦੇ ਆਂ,
ਉਹ ਤੇ ਪੀਏ ਬੈਠੇ, ਉਹ ਤਾਂ ਨਾ ਵੀ ਹੋ ਤੇ ਪੀਏ ਜੇ ਆ ਸਕਦਾ ਹੋਗਾ ਉਰੇ।
ਮੈਂ ਦੱਸਦਾ ਮੀਡੀਆ ਨੂੰ ਦੱਸ ਦਈਏ, ਇਹਨਾਂ ਕੋਲੇ ਐਸਐਸਪੀ ਹੋਰੀ ਇਸ ਡਿਸਟ੍ਰਿਕਟ ਦੇ ਤੇ ਐਮਐਲਏ ਕੁਲਵੰਤ ਸਿੰਘ ਹੋਰੀ ਆਏ ਸੀ ਸੁਬਾਹ ਔਰ ਇਹਨਾਂ ਨੂੰ ਕਹਿ ਕੇ ਗਏ ਸੀ ਅੱਜ ਸ਼ਾਮ ਤੱਕ ਹੱਲ ਹੋ ਜਾਊਗਾ। ਆ ਤੁਹਾਡੇ ਸਾਹਮਣੇ ਸ਼ਾਮ ਤੋਂ ਰਾਤ ਹੋ ਗਈ ਹੈ ਤੇ ਕੋਈ ਦੱਸਣ ਵੀ ਨਹੀਂ ਆਇਆ। ਮੰਨ ਲਓ ਨਹੀਂ ਫੜਿਆ ਗਿਆ, ਅਜੇ ਦੂਰ ਹੈ ਜਾਂ ਕੋਈ ਹੋਰ ਗੱਲ ਹੈ, ਕੋਈ ਇੱਥੇ ਦਿਸ ਰਿਹਾ ਆਪਾਂ ਨੂੰ?
ਨਹੀਂ, ਕੋਈ ਆਇਆ ਵੀ ਨਹੀਂ ਤੱਕ ਦੱਸਣ ਵੀ ਕੋਈ ਆਇਆ ਫੜ ਰਿਹਾ।
ਔਰ ਕਿਸੇ ਕਾਂਗਰਸ ਦਾ, ਅਕਾਲੀਆਂ ਦਾ ਕੋਈ ਵੱਡਾ ਲੀਡਰ ਆਇਆ ਤੁਹਾਡੇ ਕੋਲੇ? ਆ ਬੈਠੇ ਆ ਅਸੀਂ ਕੱਲ ਦੇ ਇੱਥੇ, ਓਏ ਉੱਥੇ ਜਿਮਨੀ ਚੋਣ ਚ ਭੱਜੇ ਫਿਰਦੇ ਨੇ, ਇੱਥੇ ਨਹੀਂ ਕੋਈ ਆ ਸਕਦਾ? ਸ਼ਰਮ ਨਹੀਂ ਆਉਂਦੀ ਇਹਨਾਂ ਨੂੰ? ਔਰ ਮੇਰੇ ਵੀਰ ਤੁਸੀਂ ਪਠਾਨਕੋਟ ਆ, ਤੁਹਾਨੂੰ ਕਹੂੰਗਾ ਸਪੈਸ਼ਲੀ, ਐਂ ਹੀ ਜੁੜੋ ਸਾਡੇ ਨਾਲ। ਇਹ ਸਿੱਖਾਂ ਦਾ ਨਹੀਂ ਮਸਲਾ, ਸਾਰੇ ਪੰਜਾਬੀਆਂ ਦਾ ਮਸਲਾ ਹੈ।
ਮਸਲਾ ਹੈ, ਪੰਜਾਬੀਆਂ ਦਾ ਮਸਲਾ ਹੈ ਨਾ।
ਹਾਂ, ਐ ਜੋੜ
ਜਿਹੜਾ ਪੰਜਾਬ ਹੈ ਨਾ, ਇਹ ਹਿੰਦੂ, ਮੁਸਲਮਾਨ, ਸਿੱਖ, ਈਸਾਈ ਸਾਰਿਆਂ ਦਾ ਹੈ। ਇਹ ਇਕੱਲਾ ਇਹ ਨਹੀਂ ਹੈ ਕਿ ਸਿੱਖਾਂ ਦਾ ਮੁੱਦਾ ਹੈ, ਇਹ ਪੰਜਾਬੀਆਂ ਦਾ ਮੁੱਦਾ ਹੈ।
ਸ਼ੇਰਾ, ਇਹ ਪੰਜਾਬ ਬਚਾਉਣਾ ਹੈ ਤਾਂ ਆਪਾਂ ਨੂੰ ਇਕੱਠੇ ਹੋਣਾ ਪੈਣਾ ਆ। ਅਸੀਂ ਜਗਤਪੁਰ
ਨਹੀਂ ਤਾਂ ਬਾਈ ਪੰਜਾਬ, ਮੈਂ ਤੁਹਾਨੂੰ ਦੱਸ ਦੇਣਾ, ਦੋ ਸਾਲਾਂ ਜਾਂ ਤਿੰਨਾਂ ਸਾਲਾਂ 'ਚ ਪੰਜਾਬ ਖਤਮ ਹੈ। ਅੱਜ ਮੋਹਾਲੀ ਹੈ, ਕੱਲ ਨੂੰ ਸਾਲਾ ਹੌਲੀ ਹੌਲੀ ਬਠਿੰਡਾ, ਨਾਭੇ, ਇਹ ਸਭ ਹੋਣਾ ਹੈ। ਦੱਸਾਂ ਕਿਉਂ ਹੋਣਾ? ਇਹਨਾਂ ਨੂੰ ਇੱਕ ਮਾਰੋਗੇ ਤੇ ਮੈਂ ਇੱਕ ਵਾਰੀ ਭਾਜੀ ਮੈਨੂੰ ਕੇ ਭਈਏ ਨੇ ਗਾਲ ਕੱਢੀ, ਮੈਂ ਝੂਠ ਨਹੀਂ ਬੋਲਦਾ, ਉਹ ਮੇਰੇ ਤੋਂ ਦਸ ਸਾਲ ਛੋਟਾ ਸੀ, ਮੈਂ ਉਹਦੇ ਚਪੇੜ ਮਾਰੀ, ਮੈਂ ਤੈਨੂੰ ਤਮੀਜ਼ ਨਹੀਂ ਬੋਲਣ ਦੀ। ਅਗਲਾ ਦੋ ਪੰਜਾਬੀ ਮੇਰੇ ਗਲ ਨੂੰ ਫੜ ਕੇ ਪੈ ਗਏ। ਉਹ ਮੈਂ ਕਿਹਾ ਸ਼ਰਮ ਕਰ ਲਓ ਯਾਰ, ਤੁਸੀਂ ਮੇਰਾ ਕੀ ਸਾਥ ਦੇਣਾ, ਤੁਸੀਂ ਤੇ ਮੇਰੇ ਗਲ ਫੜਨ ਨੂੰ ਪੈਂਦੇ ਆ।
ਇਹਨਾਂ ਦੀ ਖੱਟਿਆ ਤਾਂ ਖਾਈ ਜਾਂਦੇ ਆ, ਬੈਠੇ ਸੜਕਾਂ ਤੇ।
ਭਾਜੀ ਜਦ ਤੱਕ ਤੁਸੀਂ ਲੰਗਰ ਦਿੰਦੇ ਰਹੋਗੇ ਨਾ ਲੰਗਰ, ਤੇ ਤੁਸੀਂ ਚੰਗੇ, ਤੇ ਜਿੱਦਣ ਤੁਸੀਂ ਆਪਣੇ ਹੱਕ ਦੀ ਆਵਾਜ਼ ਚੱਕ ਲਈ ਨਾ, ਤੇ ਉਦੋਂ ਤੁਸੀਂ ਖਾਲਿਸਤਾਨੀ ਟੈਰਰਿਸਟ, ਦੁਨੀਆ ਦਾ ਸਭ ਤੋਂ ਟੈਰਰਿਸਟ ਬੰਦੇ ਹੋ। ਇਹ ਸਰਕਾਰਾਂ ਕਰਦੀਆਂ। ਇਹ ਤੁਹਾਨੂੰ ਕਿਆ ਲੱਗਦਾ ਹੈ ਕਿ ਇਹ ਇਹ ਤੁਸੀਂ ਚੱਕ ਲੋਗੇ ਤੇ ਇਹ ਫ- ਮ- ਮਸਲਾ ਹੱਲ ਹੋਏਗਾ ਹੱਲ ਹੋ ਜਾਏਗਾ? ਨਹੀਂ, ਨਹੀਂ ਹੋਏਗਾ, ਇਹ ਗਰੰਟੀ ਲਿਖਦਾ ਮੈਂ।
ਪੈਣਾ ਸ਼ੇਰਾ, ਸਾਰਿਆਂ ਨੂੰ ਲੱਗਣਾ ਪੈਣਾ ਪੱਕਾ।
ਇਹ ਅੱਜ ਗਿਆ, ਚਾਰ ਦਿਨਾਂ ਬਾਅਦ ਰਿਪੋਰਟ ਖਸਾ ਉਹਨਾਂ ਨੇ ਅਹ, ਟ- ਇਹ ਕੁੜੀ ਦੇ ਢੇਰ ਸੁੱਟ ਦੇਣੀਆਂ ਰਿਪੋਰਟਾਂ।
ਆ ਇੱਧਰ ਬੇਬੇ, ਇੱਧਰ ਕੁਝ ਕਹਿ ਰਹੇ ਮਾਤਾ।
ਬਾਈ ਪੰਦਰਾਂ ਸੋਲਾਂ ਸਾਲ ਦਾ ਬੱਚੇ ਨਹੀਂ ਫੜੇ ਜਾਣੇ, ਟੈਰਰਿਸਟ ਘੁੱਗੂ ਫੜਨੇ ਇਹਨਾਂ ਨੇ।
ਹਾਂ ਹਾਂਜੀ ਹਾਂਜੀ ਮਾਤਾ ਜੀ,
ਪੰਦਰਾਂ ਸੋਲਾਂ ਦੇ ਬੱਚੇ ਨਹੀਂ ਫੜੇ ਜਾਂਦੇ ਇਹਨਾਂ ਕੋਲ ਯੂਪੀ ਦੇ, ਤੇ ਟੈਰਰਿਸਟ ਘੁੱਗੂ ਫੜਨੇ ਜਿਹੜੇ ਬਾਹਰੋਂ ਬੰਦੇ ਆ ਜਾਣਗੇ।
ਇਹਨਾਂ ਨੂੰ ਟੈਂਟ ਨਹੀਂ ਲਗਾ ਦਿੰਦਾ, ਕਿਸੇ ਅਫਸਰ ਦਾ ਫੋਨ ਆ ਗਿਆ।
ਟੈਂਟ ਨਹੀਂ ਲਾਉਣ ਦਿੱਤਾ ਇਹਨਾਂ ਨੂੰ, ਅਫਸਰ ਦਾ ਫੋਨ ਆ ਗਿਆ।
ਵੀ ਇੱਥੇ ਟੈਂਟ ਨਹੀਂ ਲਾਉਣਾ, ਟੈਂਟ ਸਾਈਡ
ਕਿੱਥੇ ਜੀ?
ਡਾਇਟ ਤੇ।
ਨਹੀਂ ਨਹੀਂ, ਇੱਕ ਮਿੰਟ, ਇੱਕ ਮਿੰਟ। ਹੁਣ
ਕੌਣ ਆਂਦਾ ਆਪਾਂ ਨੂੰ? ਆਪਾਂ ਲਾਵਾਂਗੇ, ਆਪਾਂ ਹੁਣੇ ਲਾਉਣੇ ਆ, ਕੋਈ ਗੱਲ ਹੋਈ?
ਲਾਵਾਂਗੇ, ਟੈਂਟ ਨਾ ਰੋਕੂਗਾ ਆਪਾਂ ਨੂੰ।
ਆਏ ਕਿਹੜਾ ਰੋਕੂਗਾ?
ਬਾਈ, ਰੋਕਦੇ ਤਾਂ ਨੇ ਮੇਰੀ ਬੇਨਤੀ।
ਹਾਂ ਹਾਂ
ਉਹ ਲਗਾ, ਹੁਣ ਓਸ ਵੀ ਪੈਣੀ, ਠੰਡ ਵੀ ਪੈਣੀ ਆ।
ਹਾਂ, ਦੱਸ ਦੇ, ਦੱਸੋ ਦੱਸੋ।
ਮਾਤਾ ਜੀ, ਇੱਕ ਮਿੰਟ। ਜਦੋਂ ਐਮਐਲਏ ਸਾਹਿਬ ਆਏ ਆ,
ਹਾਂ,
ਮੈਂ ਨਾਲ ਬੈਠਾ ਸੀ। ਇਹਨਾਂ ਦੇ ਇੱਕ ਐਮਸੀ ਸਾਹਿਬ ਆਏ ਨਾਲ, ਇੱਕ ਐਮਸੀ ਸੀਗੇ ਨਾਲ, ਨਾਲ ਸੀਗੇ ਨਾ, ਉਹ ਉਹ ਭੈਣ ਸੀ ਇੱਕ, ਇੱਕ ਜੈਂਟਸ ਵੀ, ਮ- ਮਰਦ ਵੀ ਸੀਗਾ ਉਹ।
ਉੱਚੀ ਦੱਸੋ, ਉੱਚੀ ਦੱਸੋ।
ਇੱਕ ਮਿੰਟ ਜੀ। ਉਹ ਜਦੋਂ ਆਏ ਤੇ ਉਹ ਤੁਹਾਡੇ ਕੋਲ ਬੈਠੇ ਸੀ ਤੇ ਮੈਂ ਇੱਧਰਲੇ ਪਾਸੇ ਬੈਠਾ ਸੀ। ਮੈਂ ਉਹਦੀ ਜਦੋਂ ਬਾਂਹ ਫੜੀ ਆ ਐਮਐਲਏ ਦੀ, ਮੈਂ ਕੁਲਵੰਤ ਸਿੰਘ ਦੀ, ਮੈਂ ਕਿਹਾ ਜੀ ਇੱਥੋਂ ਸੌ ਮੀਟਰ ਦੂਰ ਹੈ, ਤੁਸੀਂ ਆਏ ਨਹੀਂ। ਖਿੱਚ ਕੇ ਪਿਆ ਸੀ। ਤੇ ਉਸ ਤੋਂ ਬਾਅਦ ਜਦੋਂ ਮੈਂ ਉਹਨੂੰ ਖਿੱਚ ਕੇ ਅੱਗੋਂ ਪਿਆ ਤੇ ਜਿਹੜਾ ਤੁਹਾਡਾ ਐਮਸੀ ਸੀ ਤੇ ਇੱਕ ਤੁਹਾਡਾ ਬੰਦਾ ਜਿਹੜਾ ਸਭ ਤੋਂ ਵੱਧ ਬੋਲਦਾ ਸੀ, ਮੈਨੂੰ ਉਹਦਾ ਨਾਂ ਨਹੀਂ ਪਤਾ, ਤੁਹਾਡੇ ਪਿੰਡ ਦਾ ਸੀਗਾ, ਮੈਨੂੰ ਨਾਂ ਦਾ ਨਹੀਂ ਪਤਾ, ਹਰੀ ਜੀ ਪੱਗ ਵਾਲਾ, ਹਾਂ, ਬਲਵਿੰਦਰ ਕੁਮੜਾ। ਉਹ ਜੀ ਮਤਲਬ ਉਹ ਕਹੇ ਪਰਿਵਾਰ ਨਾਲ ਗੱਲ ਕਰਨੀ ਹੈ, ਤੁਸੀਂ ਕਿਉਂ ਗੱਲ ਬੋਲਦੇ ਹੋ? ਪਰਿਵਾਰ ਨਾਲ ਗੱਲ ਕਰਨੀ ਹੈ, ਤੁਸੀਂ ਕਿਉਂ ਬੋਲਦੇ ਹੋ? ਹੁਣ ਮਸਲਾ ਪਤਾ ਕੀ ਹੈ ਜੀ, ਅਸੀਂ ਸਾਨੂੰ ਪੈਂਤੀ ਪੈਂਤੀ ਸਾਲ ਹੋ ਗਏ ਇਹਨਾਂ ਨਾਲ ਝਗੜਦਿਆਂ ਨੂੰ, ਠੀਕ ਹੈ ਜੀ, ਤੇ ਤੁਹਾਡੇ ਤੇ ਮੁਸੀਬਤ ਰੱਬ ਨੇ ਪਾ ਦਿੱਤੀ ਆ ਇਹ।
ਤੁਹਾਨੂੰ ਉਸ ਲੈਵਲ ਦੀ ਗੱਲ ਦਾ ਨਹੀਂ ਪਤਾ ਵੀ ਉਹਨਾਂ ਨਾਲ ਇਹਨਾਂ ਨਾਲ ਗੱਲ ਕਿਵੇਂ ਕਰਨੀ ਹੈ। ਇਹ ਜਦੋਂ ਲਾਈਨ ਲੱਗੇ, ਗੱਲ ਕੀਤੀ ਇਹਨਾਂ ਨੇ ਵੀ ਅਸੀਂ ਲਾਉਣਾ ਇੱਥੇ ਟੈਂਟ, ਤੇ ਉਹਨਾਂ ਨੇ ਇਹਨਾਂ ਨੂੰ ਪੁਲਿਸ ਵਾਲੇ ਨੇ ਕਿਸੇ ਨੇ ਇਹ ਕਿਹਾ ਵੀ ਟੈਂਟ ਨਹੀਂ ਲਾਉਣਾ। ਤੇ ਇਹਨਾਂ ਨੂੰ ਮੈਂ ਇੱਥੇ ਕੋਈ ਬੰਦਾ ਸੀ, ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਵੀ ਇਹ ਕਹਿੰਦੇ ਨਹੀਂ ਫਿਰ ਰਹਿਣ ਦਿਓ, ਕੋਈ ਗੱਲ ਨਹੀਂ ਜੀ, ਅਫਸਰਾਂ ਨੇ ਕਿਹਾ। ਅਸੀਂ ਤੁਹਾਡੇ ਕੋਲ ਬੈਠੇ ਹਾਂ।
ਅਫਸਰ ਤਾਂ ਕਹਿਣਗੇ ਲਾਸ਼ ਚੱਕ ਕੇ ਸੰਸਕਾਰ
ਹਾਂ ਵੀ ਤੁਸੀਂ
ਅਸੀਂ ਤੁਹਾਡੇ ਨਾਲ
ਕਰ।
ਨਿਕਲ ਜਾਓ,
ਐ, ਤੁਸੀਂ ਲਾਓ ਟੈਂਟ, ਆ ਖੜੇ ਅਸੀਂ ਵੇਹਨੇ ਕੌਣ ਰੋਕਦਾ ਆ ਕੇ। ਟੈਂਟ ਆਪਾਂ ਲਿਆਓ ਯਾਰ, ਆਪਣੇ ਜਿਹੜੇ ਬੰਦੇ ਇੱਥੇ ਨਾ ਲਿਆਓ, ਟੈਂਟ ਆਪਾਂ ਲਾਉਣੇ ਆ, ਹੈਗਾ ਨਾ, ਆਪਾਂ ਲਾਉਣੇ ਵੇਹਨੇ ਕਿਹੜਾ ਰੋਕਦਾ।
ਲਾਓ ਤੁਸੀਂ ਹੁਣੇ ਹੀ ਲਾਓ, ਹੁਣੇ ਹੀ ਲਾਓ, ਹੁਣੇ ਹੀ ਲਾਓ,
ਪਿਆ ਇੱਥੇ ਲਾ
ਹਾਂ
ਲਾਓ, ਆਜੋ ਲਾਈਏ ਆਪਾਂ।
ਮੁੰਡੇ, ਲਾਓ ਟੈਂਟ ਯਾਰ,
ਲਾਓ,
ਲਿਆ ਲਿਆ ਟੈਂਟ ਲਿਆ ਕੇ ਰਾ ਆਪਾਂ ਲਾਈਏ, ਕਿਹੜਾ ਰੋਕਦਾ?
ਟੈਂਟ ਜਿੱਥੇ ਕੱਢਣਾ ਕੱਢੋ ਤੰਬੂ।
ਆਪਾਂ ਲਿਆ ਲਿਆ ਆਪਣੇ ਬੰਦੇ ਲਿਆ ਕੇ ਆਪਾਂ ਲਾਉਣੇ ਆ ਇੱਥੇ।
ਆ ਰੋਕਿਆ ਬਾਈ, ਰੋਕਿਆ ਉਹਨਾਂ ਨੇ, ਮੇਰੇ ਸਾਹਮਣੇ ਗੱਲ ਹੋਈ ਹੈ, ਰੋਕਿਆ।
ਆਪਣੇ ਬੱਚੇ।